ਹਾਲੀਵੁੱਡ ਫਿਲਮਾਂ ਦੇ ਵਿੱਚ spiderman ਨਾਂ ਦਾ ਕਰੈਕਟਰ ਤੁਸੀਂ ਬਿਲਡਿੰਗਾਂ ਦੇ ਉੱਤੇ ਬੜੀ ਆਸਾਨੀ ਨਾਲ ਚੜ੍ਹਦਾ ਵੇਖਿਆ ਹੋਵੇਗਾ, ਪਰ ਕੀ ਤੁਸੀਂ ਇੱਕ ਹਿਊਮਨ spiderman ਬਾਰੇ ਜਾਣਦੇ ਹੋ? ਜੇ ਮੈਂ ਤੁਹਾਨੂੰ ਆਖਾਂ ਕਿ ਦੁਨੀਆ ਤੇ ਇੱਕ ਇੱਦਾਂ ਦਾ ਬੰਦਾ ਵੀ ਮੌਜੂਦ ਹੈ ਜੋ ਵੱਡੀਆਂ ਵੱਡੀਆਂ ਦੁਨੀਆ ਦੀਆਂ ਸਭ ਤੋਂ ਵੱਡੀਆਂ ਬਿਲਡਿੰਗਾਂ, ਦੁਨੀਆ ਦੀਆਂ ਸਭ ਤੋਂ ਉੱਚੀਆਂ ਪਹਾੜੀਆਂ ਦੇ ਉੱਤੇ ਬਿਨਾਂ ਕਿਸੇ ਸਪੋਰਟ ਤੋਂ, ਬਿਨਾਂ ਕਿਸੇ ਰੱਸੀ ਤੋਂ, ਬਿਨਾਂ ਕਿਸੇ ਬੈਲਟ ਤੋਂ, ਬਿਨਾਂ ਕਿਸੇ ਐਕਸਟਰਨਲ ਸਪੋਰਟ ਤੋਂ, ਬਿਨਾਂ ਕਿਸੇ ਬਾਹਰੀ ਸਪੋਰਟ ਤੋਂ ਸਿਰਫ ਆਪਣੇ ਹੱਥਾਂ ਦੇ ਸਹਾਰੇ ਜਿਹੜਾ ਹੈ ਉਹ ਚੜ੍ਹ ਜਾਂਦਾ, ਤੇ ਉਸ ਬੰਦੇ ਦਾ ਨੂੰ ਤੁਸੀਂ ਕੀ ਨਾਂ ਦਿਓਗੇ? ਹਿਊਮਨ spiderman, ਰੱਬ ਦਾ ਦੂਤ ਜਾਂ ਕੀ ਕਹੋਗੇ? ਅੱਜ ਆਪਾਂ ਇੱਕ ਗੱਲ ਕਰਦੇ ਹਾਂ, ਦੁਨੀਆ ਦੇ ਵਿੱਚ ਇੱਕ ਇੱਕ ਅਜਿਹਾ ਬੰਦਾ ਵੀ ਮੌਜੂਦ ਆ ਜਿਸ ਦਾ ਨਾਂ ਹੈ Alex Honnold, H O N N O L D, ਜੋ ਅਮਰੀਕਾ ਦੇ ਕੈਲੀਫੋਰਨੀਆ ਰਹਿਣ ਕੈਲੀਫੋਰਨੀਆ ਦਾ ਰਹਿਣ ਵਾਲਾ ਆ। ਉੱਨੀ ਸੌ ਪਚਾਸੀ ਦੇ ਵਿੱਚ ਜਨਮਿਆ, ਚਾਲੀ ਸਾਲਾਂ ਦਾ ਇਹ ਬੰਦਾ। ਇਸਨੇ ਪਿਛਲੇ ਹਫ਼ਤੇ ਪੱਚੀ ਜਨਵਰੀ ਨੂੰ ਇੱਕ ਅਜਿਹਾ ਕਾਰਨਾਮਾ ਕੀਤਾ ਕਿ ਸਾਰੀ ਦੁਨੀਆ ਆਪਣੇ ਦੰਦਾਂ ਥੱਲੇ ਉਂਗਲਾਂ ਦੇਣ ਲਈ ਮਜਬੂਰ ਹੋ ਗਈ ਤੇ ਸੋਚਣ ਲੱਗੀ, ਲੋਕ ਕਹਿਣ ਲੱਗੇ ਕਿ ਕੀ ਦੁਨੀਆ ਤੇ ਐਡਾ ਐਡਾ ਦਲੇਰ ਵੀ ਬੰਦਾ ਹੋ ਸਕਦਾ ਜਿਸ ਨੂੰ ਮੌਤ ਦਾ ਡਰ ਨਹੀਂ, ਕਿਉਂਕਿ ਇੱਕ ਗਲਤੀ, ਇੱਕ ਪੈਰ ਸਲਿੱਪ ਤੇ ਤੁਹਾਡੀ ਜ਼ਿੰਦਗੀ ਖਤਮ। ਤੇ ਉਸਨੇ ਇੱਕ ਅਜਿਹਾ ਕਾਰਨਾਮਾ ਕੀਤਾ, ਉਸਨੇ ਇੱਕ ਸੌ ਇੱਕ ਮੰਜ਼ਲਾ china ਦੇ taiwan ਦੇ ਜਿਹੜੀ ਬਿਲਡਿੰਗ ਇੱਕ ਤਾਈਪੇ ਇੱਕ ਸੌ ਇੱਕ ਬਿਲਡਿੰਗ ਦਾ ਨਾਂ ਆ, ਇੱਕ ਸੌ ਇੱਕ ਮੰਜ਼ਲਾ ਬਿਲਡਿੰਗ ਨੂੰ ਉਹਨੇ ਲਿਫਟ ਰਾਹੀਂ ਨਹੀਂ, ਪੌੜੀਆਂ ਰਾਹੀਂ ਨਹੀਂ, ਬਿਲਡਿੰਗ ਦੇ ਬਾਹਰਲੇ ਸਟਰਕਚਰ ਜਿੱਥੇ ਪੂਰਾ ਸ਼ੀਸ਼ਾ ਲੱਗਿਆ ਹੋਇਆ ਆ ਉਹਦੇ ਰਾਹੀਂ ਉਹਨੇ ਹੱਥਾਂ ਦੇ ਗ੍ਰਿਪ ਦੇ ਨਾਲ ਜਿਹੜਾ ਉਹਨੂੰ ਸਰ ਕੀਤਾ। ਨੈਟਫਲਿਕਸ ਜਿਹੜਾ ਦੁਨੀਆ ਦਾ ਮਸ਼ਹੂਰ ਜਿਹੜਾ O T T platform ਆ, ਉਹਨਾਂ ਨੇ ਲਾਈਵ ਚਲਾਇਆ। ਹਾਲਾਂਕਿ ਲਾਈਵ ਤੋਂ ਲਾਈਵ ਉਹਨਾਂ ਨੇ ਦਸ ਸਕਿੰਟ ਦੇ ਡਿਲੇ ਨਾਲ ਚਲਾਇਆ। ਉਹਦਾ ਕਾਰਨ ਇਹ ਸੀ ਕਿਉਂਕਿ ਜਿਹੜਾ alex honnold ਸੀ ਉਹ ਜਿਹੜਾ ਕੋਈ ਬਿਨਾਂ ਕਿਸੇ ਵਾਇਰ ਤੋਂ, ਬਿਨਾਂ ਕਿਸੇ ਸਪੋਰਟ ਤੋਂ ਉੱਤੇ ਚੜ੍ਹ ਰਿਹਾ ਸੀ, ਤੇ ਜੇ ਉਹ ਬਾਈ ਚਾਂਸ ਸਲਿੱਪ ਹੋ ਜਾਂਦਾ ਤੇ ਉਹ ਦਸ ਸੈਕਿੰਡ ਦੇ ਡਿਲੇ ਨਾਲ ਉਹਨੂੰ ਕੱਟ ਕਰ ਸਕਦੇ, ਉਹਦੀ ਲਾਈਵ ਡੈਥ ਹੋਣੀ ਜਿਹੜੀ ਆ ਉਹ ਨਹੀਂ ਸ਼ੋਅ ਕਰਨੀ ਚਾਹੁੰਦੇ ਸੀ, ਇਸ ਲਈ ਉਹਨਾਂ ਨੇ ਦਸ ਸੈਕਿੰਡ ਦੇ ਡਿਲੇ ਨਾਲ ਚਲਾਇਆ। ਪਰ ਉਸ ਬੰਦੇ ਦੀ ਦਲੇਰੀ ਨੂੰ, ਉਸ ਬੰਦੇ ਦੀ ਜਿਹੜੀ ਜੁਰਤ ਨੂੰ ਸਾਰੀ ਦੁਨੀਆ ਨੇ ਝੁੱਕ ਕੇ ਸਲਾਮਾਂ ਕੀਤੀਆਂ ਨੇ। ਉਸ ਬੰਦੇ ਨੇ ਪੱਚੀ ਜਨਵਰੀ ਦੇ ਦਿਨ ਜਿਹੜਾ ਆ ਸਭ ਕਰਾਊਡ ਦੇ ਸਾਹਮਣੇ ਜਿਹੜਾ ਆ ਬਿਨਾਂ ਕਿਸੇ, ਸਿਰਫ ਇੱਕ ਰੈੱਡ ਕਲਰ ਦੀ ਟੀ-ਸ਼ਰਟ, ਇੱਕ ਜੀਨ, ਇੱਕ ਬੂਟਾਂ ਦੇ ਵਿੱਚ ਦੁਨੀਆ ਦੀ ਸਭ ਤੋਂ ਦੋ ਨੰਬਰ ਦੀ ਦੁਨੀਆ ਦੇ ਸਭ ਤੋਂ ਉੱਚੀ ਇਮਾਰਤ ਚੀਨ ਦੇ ਤਾਈਪੇ ਦੇ ਜਿਹੜੇ ਤਾਈਪੇ ਇੱਕ ਸੌ ਇੱਕ, ਇੱਕ ਸੌ ਇੱਕ ਮੰਜ਼ਲੀ ਸਭ ਤੋਂ ਉੱਚੀ ਇਮਾਰਤ ਜਿਹੜੀ ਆ ਦੁਬਈ ਦੀ ਬੁਰਜ ਖਲੀਫਾ ਆ, ਦੂਜੇ ਨੰਬਰ ਦੀ ਇਮਾਰਤ ਜਿਹੜੀ ਆ ਉਹ ਚੀਨ ਦੀ ਤਾਈਪੇ ਆ, ਉਹ ਦੋ ਹਜ਼ਾਰ ਚਾਰ ਦੇ ਵਿੱਚ ਬਣੀ, ਇੱਕ ਸੌ ਇੱਕ ਮੰਜ਼ਲਾ। ਉਸ ਨੂੰ ਬੜੀ ਬੇਬਾਕੀ ਨਾਲ, ਬੜੀ ਜੁਰਤ ਨਾਲ, ਦਲੇਰੀ ਨਾਲ ਬਾਹਰੋਂ ਹੱਥ ਪਾ ਕੇ ਜਿਹੜੀ ਆ ਉਹ ਸਰ ਕੀਤੀ ਆ। ਇੱਕ ਘੰਟਾ ਤੀਹ ਇਕੱਤੀ ਮਿੰਟ ਜਿਹੜੇ ਆ ਉਹਨੂੰ ਲੱਗੇ ਆ ਤੇ ਉਹ ਬੜੀ ਆਸਾਨੀ ਨਾਲ ਉਹ ਚੜ੍ਹ ਗਿਆ। ਪਰ ਉਹਨੇ ਬਾਅਦ ਦੇ ਵਿੱਚ ਇੰਟਰਵਿਊ ਦੇ ਵਿੱਚ ਕਿਹਾ ਕਿ ਮੈਨੂੰ ਹਵਾ ਬੜੀ ਲੱਗ ਰਹੀ ਸੀ, ਮੇਰੇ ਹੱਥਾਂ ਨੂੰ ਸਵੈਟਿੰਗ ਹੋ ਰਹੀ ਸੀ, ਗਰਮੀ ਆ ਰਹੀ ਸੀ, ਹੱਥਾਂ ਦਾ ਗ੍ਰਿਪ ਨਹੀਂ ਸੀ ਬਣ ਰਿਹਾ।
ਸਾਰੀ ਦੁਨੀਆ ਦੇ ਵਿੱਚ ਉਸ ਦੀ ਦਲੇਰੀ ਨੂੰ ਸਲਾਮਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਇੱਕ ਪੈਰ ਜਿਹੜਾ ਆ ਉਹ ਸਲਿੱਪ ਕਰ ਜਾਂਦਾ, ਇੱਕ ਵਾਰ ਉਹਦਾ ਗ੍ਰਿਪ ਨਾ ਬਣਦਾ ਤੇ ਉਹਦੀ ਕਹਾਣੀ ਖਤਮ ਸੀ। ਬਿਨਾਂ ਕਿਸੇ ਵਾਇਰ ਤੋਂ, ਬਿਨਾਂ ਕਿਸੇ, ਤੁਸੀਂ ਦੇਖਿਆ ਹੋਣਾ ਕਿ ਹਾਲੀਵੁੱਡ, ਬਾਲੀਵੁੱਡ ਦੇ ਵਿੱਚ ਕਿੰਨੇ ਸ਼ੂਟ ਹੁੰਦੇ ਆ, ਬਿਲਡਿੰਗਾਂ ਤੋਂ ਕਿੰਨੀਆਂ ਕਿੰਨੇ ਬੰਦੇ ਛਾਲਾਂ ਮਾਰਦੇ ਆ, ਪਰ ਉਹ ਸਾਰੇ ਪ੍ਰੋਟੈਕਸ਼ਨ ਨਾਲ ਮਾਰਦੇ ਆ। ਉਹ ਉਹਨਾਂ ਦੇ ਸਰੀਰ ਤੇ ਵਾਇਰ ਲੱਗਿਆ ਹੁੰਦੇ, ਉਹਨਾਂ ਨੂੰ ਕਨੇ ਕਰੇਨ ਨਾਲ ਜਿਹੜਾ ਆ ਉਹ ਹੋਲਡ ਕੀਤਾ ਜਾਂਦਾ ਆ। ਪਰ Alex honnold ਨੇ ਦੁਨੀਆ ਨੂੰ ਹੈਰਾਨ ਕਰ ਦਿੱਤਾ। ਇਸ ਤੋਂ ਪਹਿਲਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਇਹ ਇੱਕ ਪਹਾੜੀ ਦੇ ਉੱਤੇ ਜਿਹੜਾ ਚੜ੍ਹਿਆ ਸੀ, ਉਹ ਅੱਠ ਸੌ ਸਾਢੇ ਅੱਠ ਸੌ ਮੀਟਰ ਜਿਹੜੀ ਆ ਉੱਚੀ ਪਹਾੜੀ ਸੀਗੀ, ਤੇ ਇਹ ਜਿਹੜੀ ਬਿਲਡਿੰਗ ਹੈ ਇਹ ਪੰਜ ਸੌ ਅੱਠ ਮੀਟਰ, ਲਗਭਗ ਅੱਧਾ ਕਿਲੋਮੀਟਰ ਉੱਚੀ ਬਿਲਡਿੰਗ ਹੈ। ਤੁਸੀਂ ਸੋਚ ਕੇ ਵੇਖੋ, ਤੁਹਾਡੇ ਘਰ ਦੇ, ਤੁਹਾਡੇ ਸ਼ਹਿਰ ਦੇ ਨੇੜੇ ਤੇੜੇ ਕੋਈ ਦਸ ਬਾਰਾਂ ਉੱਚੀ ਬਿਲਡਿੰਗ ਹੁੰਦੀ ਹੈ ਜਿਹੜੀ ਦਸ ਬਾਰਾਂ ਮੰਜ਼ਲੀ, ਉਹਦੀ ਉਚਾਈ ਕਿੰਨੀ ਹੋ ਜਾਂਦੀ ਹੈ, ਤੇ ਬੰਦੇ ਦਾ ਥੱਲੇ ਦੇਖਣ ਨੂੰ ਮਨ ਨਹੀਂ ਕਰਦਾ। ਪਰ ਇਸ ਬੰਦੇ ਨੇ ਕਿੱਡੀ ਦਲੇਰੀ ਦੇ ਨਾਲ ਇੱਕ ਸੌ ਇੱਕ ਮੰਜ਼ਿਲ ਆ ਜਿਹੜੀ ਉਹ ਇਮਾਰਤ ਸਰ ਕਰ ਦਿੱਤੀ ਆ। ਨੈਟਫਲਿਕਸ ਤੇ ਉਹਨਾਂ ਨੇ ਇਹ ਸਾਰਾ ਪ੍ਰੋਗਰਾਮ ਲਾਈਵ ਚਲਾਇਆ ਆ, ਤੇ ਨੈਟਫਲਿਕਸ ਵਾਲਿਆਂ ਨੇ ਉਹਨੂੰ ਲਗਭਗ ਪੰਜ ਲੱਖ ਡਾਲਰ, ਜਾਣੀ ਕਿ ਇੰਡੀਆ ਦਾ ਚਾਰ ਸਵਾ ਚਾਰ ਕਰੋੜ ਰੁਪਈਆ ਜਿਹੜਾ ਉਹ ਇਨਾਮ ਵਜੋਂ ਦਿੱਤਾ ਆ। ਉਹਦੇ ਨਾਲ ਡੀਲ ਹੋਈ ਸੀ। ਹਾਲਾਂਕਿ ਦੁਨੀਆ ਦੇ ਵਿੱਚ ਇਹਨੂੰ ਕਿਹਾ ਜਾਂਦਾ ਕਿ ਪੈਸੇ ਬੜੇ ਘੱਟ ਨੇ ਉਹਦੀ ਜਾਨ ਦੀ ਕੀਮਤ ਦੇ ਮੁਕਾਬਲੇ, ਪਰ ਸਾਰੀ ਦੁਨੀਆ ਦੇ ਵਿੱਚ ਇਸ ਬੰਦੇ ਨੂੰ ਸਲਾਮ ਕੀਤਾ ਗਿਆ ਆ। ਸਾਡੇ ਵੱਲੋਂ ਵੀ ਬਹੁਤ ਬਹੁਤ ਸਲਾਮ ਹੈ।